ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਤੁੰਤਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੇ 350 ਸਾਲਾ ਜੀ ਦੀ ਵਰਗਵੰਨ ਸਮਾਸ਼ ਪਤ ਇਥੇ ਵੱਖ-ਵੱਖ ਨਗਰਾਂ ਦੇ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਸ ਸਤਾਬ ਦੀ ਸਮਰੋਹ ਚੱਲ ਰਹੇ ਆ ਤੇ ਅੱਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੇ ਇਸ ਨਾਮ ਦੇ ਪਵਿੱਤਰ ਖਾਲਸਾ ਕਾਲ ਦੀ ਵਿਖੇ ਵੀ ਇਹ ਮਹਾਨ ਗੁਰਮਤ ਦਾ ਜਿਹੜਾ ਸਮਾਗਮ ਰੱਖਿਆ ਗਿਆ ਜਿਹਦੇ ਵਿੱਚ ਅਮਰਦੇਵ ਜੀ ਤੋਂ ਗਰਵਾਨੀ ਗਾਇਨ ਤੇ ਫਿਰ ਕੀਰਤਨ ਰੂਪੀ ਵਰਵਾ ਚਲਾ ਕੇ ਸੰਗਤਾਂ ਦੇ ਨਾਲ ਕੀਰਤਨੀ ਜਥਿਆਂ ਨੇ ਸਤਾਕਾਰੋਂ ਇਹ ਸਾਂਝ ਪਾਈ ਤੋਂ ਮੈਨੂੰ ਵੀ ਇਸ ਭਾਗਾ ਸਮਾਪਰਾਪਤ ਹੋਇਆ ਤੇ 350 ਸਾਲਾਂ ਸਮਰਪਤ ਸਾਬ ਗੁਰੂ ਗੁਰਦੇਵ ਸਾਹਿਬ ਅਰਵਾਦ ਫਾਖਣਾ ਜੀ ਦੇ ਇਸ ਮਹਾਨ ਸਿੱਧੀ ਗੁਰਪੁਰਬ ਭਾਈ ਮਤੀ ਦਾਸ ਭਾਈ ਸੱਤੀ ਦਾਸ ਜੀ ਭਾਈ ਦੇਹਲਾ ਜੀ ਨੂੰ ਉਹਨਾਂ ਦਾ ਵੀ 350 ਸਾਲਾ ਸ਼ਹਾਦਤ ਬੜਾ ਮਨਾ ਰਹੇ ਹਾਂ ਨਾਲ ਸਾਹਬੇ ਕਮਾਲ ਸਿੱਧ ਗੁਰਗੋਬਿੰਦ ਸਰ ਪਾਚਾ ਜੀ ਗ੍ਰਿਯਾਈ ਦੇਵਸ ਵੀ 350 ਸਾਲਾ ਇਸ ਸਮਾਗਮ ਜਿਹੜਾ ਅੱਜ ਇੱਥੇ ਰੱਖਿਆ ਗਿਆ ਜਿਹਦੇ ਵਿੱਚ ਅੰਮ੍ਰਿਤ ਵੇਲੇ ਤੋਂ ਇੱਕ ਗੁਰਮਤ ਦੇ ਸਮਾਗਮਾਂ ਦੇ ਵਿੱਚ ਜਿੱਥੇ ਬੱਚਿਆਂ ਨੇ ਹਿੱਸਾ ਲਿਆ ਤਾਂ ਆਪ ਨੇ ਹਸਾਲਿਆ ਉੱਥੇ ਵੱਧ ਚੜ ਕੇ ਇਲਾਕੇ ਦੀ ਸੰਗਤ ਵੀ ਪਹੁੰਚੀ। ਤੋਂ ਮੈਂ ਸਾਹਮਣੇ ਰੂਲ ਏਰੀਆ ਦੇ ਵਿੱਚ ਬੱਚਿਆਂ ਦਾ ਕਾਜ ਦੇ ਸਥਾਪਿਤ ਹੋਣਾ ਤੇ ਇਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੀ ਸਟਰੈਂਥ ਵਾਈਜ਼ ਵੀ ਆਪਣਾ ਪੂਰਾ ਜੋਰ ਨੂੰ ਪਾ ਰਹੇ ਆ। ਮੈਂ ਸਾਰੇ ਇਲਾਕੇ ਦੀ ਸੰਗਤ ਨੂੰ ਇਸ ਅੱਜ ਦੇ ਮਹਾਨ ਕਾਜ ਦੇ ਤੇ ਇਸ ਕਾਲਜ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲਾ ਦਿਵਾ ਕੇ ਵੱਡੀ ਐਜੂਕੇਸ਼ਨ ਪ੍ਰਾਪਤੀ ਦੀ ਵਧਾਈ ਦਿਨਾਂ ਕਾਮਨਾ ਕਰਦਾ ਇੱਥੋਂ ਦੇ ਪੜ੍ਹੇ ਬੱਚੇ ਵੱਡੀਆਂ ਬਲੰਦੀਆਂ ਪ੍ਰਾਪਤ ਕਰਨ। ਜੋ ਜਿੱਥੇ ਮੈਂ ਆਪਣੇ ਸਹਿਯੋਗੀ ਮੇਰੇ ਐਜਕਟੇਡ ਦੇ ਮੈਂਬਰ ਹਾਂ ਜਾਰ ਰਵਿੰਦਰ ਸਿੰਘ ਹਮ ਲੋ ਉਹਨਾਂ ਦੇ ਨਾਲ ਸਾਡੇ ਬਾਜਵਾ ਸਾਹਿਬ ਜੁਜੀ ਹਰਜਿੰਦਰ ਕੋਰ ਦੀ ਸਾਡੇ ਮੈਂਬਰ ਐ ਜੀ ਪੀ ਉਹਨਾਂ ਦੇ ਤੁਹਾਨੂੰ ਨਾਲ ਸਾਡੇ ਕਰਨਜੀਤ ਸਿੰਘ ਵੀ ਲਖੇਵਾਲ ਉਹਨਾਂ ਦਾ ਧੰਨਵਾਦ ਕਰਦਾ ਹਾਂ ਸਿੱਕੇ ਤੌਰ ਤੇ ਸਕਤਰ ਐਜੂਕੇਸ਼ਨ ਅਵਾਰ ਸੁਖਮਿੰਦਰ ਸਿੰਘ ਜਿਹੜੇ ਐਸ ਸਿੱਖਿਆ ਦੇ ਵਿਭਾਗ ਨੂੰ ਆਪਣੇ ਗੋਲ ਨਿਰਧਾਰਨ ਦੇ ਨਾਲ ਜੋਤਨਾ ਯੋਗਦਾਨ ਪਾ ਰਹੇ ਤੇ ਇਸ ਨੂੰ ਪ੍ਰਿੰਸੀਪਲ ਸਾਹਿਬਾ ਬੀਬੀ ਰਜਿੰਦਰ ਕੌਰ ਜੀ ਇਸ ਮੁੱਚੇ ਸਥਾਪਦਾ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਜਿ세 ਆਪਾਂ ਹਾਲ ਦੇ ਵਿੱਚ ਬੈਠੇ ਹਾਂ ਸੰਤ ਬਾਬਾ ਪਿਆਰ ਪਿਆਰਾ ਸਿੰਘ ਦੀ ਮੀਟਿੰਗ ਹਾਲ ਇਹ ਇਥੋਂ ਦੀ ਪੰਚਾਇਤ ਨੇ ਮੈਂ ਪਿਛਲੀ ਵਾਰ ਜਦੋਂ ਆਇਆ ਉਹਦੋਂ ਕੰਨਾ ਖੜੀਆਂ ਸੀ ਬਹੁਤ ਖੂਬਸੂਰਤ ਮੀਟਿੰਗ ਹਾਲ ਜਿਹੜਾ ਉਹ ਅੱਜ ਇਸ ਕਾਲਜ ਨੂੰ ਸਮਰਪਿਤ ਕੀਤਾ ਇਹਨਾਂ ਦਾ ਨਗਰ ਪੰਚਾਇਤ ਦਾ ਤੇ ਸਰਪੰਚ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾਂ ਤੇ ਅੱਗੋਂ ਵੀ ਇਥੇ ਹੋਸਟਲ ਦੀ ਵੀ ਵਿੜਿਓ ਕਾਰ ਸੇਵਾ ਰੂਪੀ ਮਹਾਪੁਰਸ਼ ਦਿੱਲੀ ਵਾਲੇ ਉਹ ਕਰ ਰਹੇ ਆ ਨਾਲ ਦੀ ਨਾਲ ਸਾਤਗੁਰੂ ਨੇ ਹੋਰ ਕਿਰਪਾ ਕੀਤੀ ਕਿ ਬੇਰਸਾ ਕਰ ਉਹ ਵੀ ਹਾਲਦਰੂਪ ਦੇ ਗੱਜੋ ਦੇ ਵੀ ਸੇਵਾ ਜਾ ਰਹੀ ਹੈ ਉਹ ਕਾਮਨਾ ਕਰਦਾ ਹੈ ਇਹ ਕਾਲਜ ਹੈ ਜਿੱਥੇ ਗਵਰਨਮੈਂਟ ਦੇ ਸਮਾਗਮਾਂ ਦੇ ਵਿੱਚ ਉਹ ਜਨ ਪਾਦਾ ਉੱਥੇ ਅਕੈਡਮਿਕ ਤੌਰ ਦੇ ਉੱਤੇ ਜੀ ਤੇ ਬਾਕੀ ਕਾਰਜਾਂ ਵਿੱਚ ਵੀ ਆਪਣਾ ਬਟਾ ਸਤਗੁਰਜੀਤ ਨਾ ਤੇ ਸੇਵਾ ਲੈਣ ਬਹੁਤ ਬਹੁਤ ਤਰਵਾਦਵਾਈ ਕਰਦਾ ਹੈ ਤੇ ਅੱਜ ਦੇ ਨਾਲ ਛੇਕਛਰ ਹੋ ਰਹੀ ਹੈ ਜਿਹੜੇ ਕਰਕੇ ਧਾਰਮਿਕ ਨਸਾਨ ਦੀ ਦਰਵਾਸਾਬ ਨੂੰ ਫਿਰਗਾ ਕੀ ਦੇਖੋ ਇਹ ਆਈਏ ਇਕੱਲੇ ਇਸ ਦਰਵਾਸਾਬ ਨਾਲ ਨਹੀਂ ਹੋ ਰਹੀ ਵੀ ਅਸੀਂ ਇੱਕਦਮ ਮੀਟਿੰਗ ਸੱਦੀ ਸੀ ਚਿੱਚਾ ਤੌਰ ਤੇ ਵੱਖ-ਵੱਖ ਯੂਨੀਵਰਸਿਟੀਆਂ ਦੇ ਵਾਡ ਚਾਂਸਰ ਵੀ ਆਏ ਸੀ ਇਹ ਵੱਖ-ਵੱਖ ਸਾਡੇ ਕਾਲਜਾਂ ਦੇ ਸਾਮਣੀ ਦੋਸਰਾ ਪ੍ਰਬੰਧਕ ਕਮੇਟੀ ਦੇ ਕਾਲਜਾਂ ਦੇ ਜਿਹੜੇ ਐਕਸਪਰਟ ਉਹ ਵੀ ਆਏ ਸੀ ਜੀ ਇਹਦੇ ਲਈ ਅਸੀਂ ਹੁਣ ਸ਼ਾਰਟਲੀ ਇੱਕ ਟੀਮ ਬਣਾਉਣ ਜਾ ਰਹੇ ਹਾਂ ਜਿਹੜੇ ਵਿੱਚ ਲੈਕਚਰਾਰ ਹੋਣਗੇ ਜੀ ਸਾਡੇ ਕਾਲਜਾਂ ਦੇ ਜਿਹੜਿਆਂ ਮਾਰਿਆ ਕਿਉਂਕਿ AIR ਦੇ ਵਿੱਚ ਜੋ ਫੀਡ ਕੀਤਾ ਜਾਂਦਾ ਉਹੋ ਐਜਿਟ ਜਾਈ ਇਹ ਜਿਹੜਾ ਚੱਲ ਪੈਂਦਾ ਪਰ ਅਸੀਂ ਹੁਣ ਉਹ ਮਾਰਾਂ ਦੀ ਟੀਮ ਬਣਾ ਕੇ ਛੇਤੀ ਜਤਨ ਕਰਾਂਗੇ ਕਿਉਂਕਿ ਬਹੁਤ ਕਾਰਜ ਹੋਣ ਵਾਲਾ ਹੈ ਗੁਰਮਤ ਦੇ ਤੌਰ ਦੇ ਉੱਤੇ ਵੀ ਤੇ ਦੂਸਰੇ ਕਾਜਾਂ ਦੇ ਕਿਸਾਨਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜੇ ਕੋਈ ਇਦਾਂ ਦੀ ਪੋਸਟ ਆਉਂਦੀ ਹੈ ਤਾਂ ਉਹਨੂੰ ਖਾਤਮ ਜਿੱਦਾਂ ਕੱਲ੍ਹ ਇਹ ਖਾਤਮ ਕਰਿਆ ਕਰੋ ਨਾ ਕਿ ਅੱਗੇ ਤੋਂ ਅੱਗੇ ਇਹਨੂੰ ਆਪਾਂ ਕਿਉਂਕਿ ਇਹ ਪ੍ਰਾਪਤੀ ਨਹੀਂ ਮੈਨੂੰ ਵੀ ਕਈ ਵਾਰੀ ਭੇਜ ਦਿੰਦੇ ਆ ਸੋ ਇਹਦੇ ਨੂੰ ਜੇ ਆਪਾਂ ਇਦਾਂ ਦਾ ਕਾਰਜ ਕਰਾਂਗੇ ਤਾਂ ਫਿਰ ਮੈਂ ਸਮਝਦਾ ਮੂੰਹ ਬੰਦਾ ਹੋ ਜਾਊਗਾ ਉਹਨਾਂ ਦਾ ਪਹਿਲੇ ਆਈਏ ਲਈ ਅਸੀਂ ਹੁਣ ਯਤਨ ਛੇਦਿਆਂ ਅਗਲਾ ਸਾਡਾ ਟਾਰਗੇਟ ਇਹ ਹੋ ਗਿਆ ਤਾਂ ਸਰ ਇੱਕ ਇਹ ਵੀ ਜਿਹੜਾ ਕਾਲਜ ਹੈਗਾ ਇਹ ਇੱਕੋ ਹੀ ਇਲਾਕੇ ਦੇ ਵਿੱਚ ਕਾਲਜ ਹੈਗਾ ਇਹਦੇ ਵਿੱਚ ਪੋਸਟ ਗ੍ਰੈਜੂਏਟਸ ਕਲਾਸਿਸ ਸਿਰਫ ਪੰਜਾਬੀ ਦੀਆਂ ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਤਰਕਦਨ ਕਰ ਰਹੇ ਹੋਗੇ ਕੋਈ ਸਾਇੰਸ ਕਲਾਸਿਸ ਕੋ ਹੁਣ ਅਸੀਂ ਡੀ ਫਾਰਮੇਸੀ ਦਾ ਕੋਰਸ ਸ਼ੁਰੂ ਹੋ ਗਿਆ ਇਸ ਸਾਲ ਜੇ 사ਤਗੁਰੂ ਨੇ ਕਿਰਪਾ ਕੀਤੀ ਕਿਉਂਕਿ ਹੁਣ ਪਰਫੈਕਸ਼ਨਲ ਜਿਹੜੇ ਆ ਉਹਨਾ ਕੋਰਸੇਸ ਦੀ ਪ੍ਰੋਜੈਕਸ਼ਨ ਹੈ ਵਧਾ ਕਿਉਂਕਿ ਮਾਸਟਰ ਡਿਗਰੀ ਕਰ ਲੈਣੀ ਮੈਂ ਸਮਝਦਾ ਅੱਜ ਤਾਂ ਇਹ ਸਾਡੇ ਬੇਲੇ ਤਾਂ ਬਹੁਤ ਗੱਡੀ ਚ ਲੱਭਦੀ ਸੀ ਜੀ ਜੀ ਬਿਲਕੁਲ ਤੇ ਐਸੇ ਬੇਲੇ ਛੁੱਟੀ ਬਣਾਉਂਦੀ ਆ ਪਰ ਫਿਰ ਵੀ ਸਮੇਂ ਦੀ ਨਿਗ੍ਹਾਵਤ ਨੂੰ ਉਹ ਜੇ ਕੋਈ ਇਦਾਂ ਦਾ ਸਾਡਾ ਸਮਾਂ ਆਇਆ ਤੇ ਉਹ ਵੀ ਲੀਨ ਲਾਂਚ ਕਰਾਂ ਨੀ ਕੋਈ ਜਿਕਰ ਨਹੀਂ ਰਾਜ ਰਾਜ ਹਣਾ ਸਭ ਨਾਲ ਮੁਲਾਕਾਤ ਹੋਈ ਹੈ ਮੈਂ ਸਮਾਂ ਮੰਗਿਆ ਪਰसों ਚਿੱਠੀ ਲਿਖੀ ਆ ਡੀਜੀਪੀ ਜੇਲ੍ਹ ਨੂੰ ਇਹ ਉਹ ਮੁਲਾਕਾਤ ਲਈ ਸਮਾਂ ਦੇਣ ਹੋਣ ਦੇ ਲਈ ਮਿਲੂਗਾ ਸਮਾਂ ਫਿਰ ਜਮਾ ਇੱਕ ਸਰਕਾਰ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਇਹਨੇ ਵੀ بار-बार ਜਿਹੜਾ ਹੜਾ ਪੀਟਦਾ ਨੂੰ ਪੈਸਾ ਵਾ ਜਿਹੜਾ ਐਸਜੀਕੇਸੀ ਵੱਲੋਂ ਦਿੱਤਾ ਜਾ ਰਿਹਾ ਹੁਲਕਿਚੋਂ ਬਾਦਲ ਸਾਹਿਬ ਨੂੰ ਕੋਰਾ ਝੂਠ ਆ